ਦੋਸਤੋ, ਬਚਪਨ ਵਾਲਾ ਜਿਹੜਾ ਐਤਵਾਰ ਹੁੰਦਾ, ਉਹ ਕਿਸੇ ਨੂੰ ਨਹੀਂ ਭੁੱਲਦਾ। ਸੋ ਇਹ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸ ਦਿੰਨੀ ਆ, ਕਿਉਂਕਿ ਇਹ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਕਰਨ ਲੱਗੀ ਆ, ਇਹ ਸਾਰਿਆਂ ਦੀ ਲਾਈਫ 'ਚ ਹੋਈਆਂ ਹੋਣਗੀਆਂ, ਹਨਾ? ਤੇ ਕਮੈਂਟ ਕਰਕੇ ਤੁਸੀਂ ਮੈਨੂੰ ਜ਼ਰੂਰ ਦੱਸਣਾ। ਇਹ ਮੈਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਤਾਂ ਹੀ ਕਹਿ ਰਹੀ ਹਾਂ, ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਨਾ ਤੇ ਇਹਨੂੰ ਲਾਈਕ ਸ਼ੇਅਰ ਵੀ ਕਰਨਾ। ਤੇ ਆਓ ਹੁਣ ਮੈਂ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ। ਐਤਵਾਰ ਵਾਲੇ ਦਿਨ ਸਭ ਤੋਂ ਪਹਿਲਾਂ ਸਾਡਾ ਕੰਮ ਕੀ ਹੁੰਦਾ ਸੀ? ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਸਾਨੂੰ ਇੱਕ ਦਿਨ ਛੁੱਟੀ ਹੁੰਦੀ ਸੀ। ਜਦੋਂ ਸਕੂਲ ਤੋਂ ਆਉਂਦੇ ਸੀ, ਸਭ ਤੋਂ ਪਹਿਲਾਂ ਸਿਰ ਧੋ ਕੇ, ਵਾਲ ਖੋਲ੍ਹ ਕੇ ਟੀਵੀ ਦੇ ਅੱਗੇ ਬਹਿ ਜਾਣਾ, ਹੱਥ 'ਚ ਚਾਹ ਦਾ ਗਲਾਸ ਤੇ ਪਲੇਟ 'ਚ ਪਰੌਂਠਾ, ਤੇ ਬੈਠ ਜਾਂਦੇ ਸੀ ਬਸ ਟੀਵੀ ਦੇ ਅੱਗੇ, ਉਹ ਵੀ ਸਿਰ ਖੋਲ੍ਹ ਕੇ, ਸਿਰ ਧੋ ਕੇ। ਐਤਵਾਰ ਨੂੰ ਸਭ ਤੋਂ ਵੱਡੀ ਮੁਸੀਬਤ ਸਾਡੇ ਲਈ ਇਹ ਹੁੰਦੀ ਸੀ ਕਿ ਸਵੇਰੇ ਉੱਠ ਕੇ ਪਹਿਲਾਂ ਤਾਂ ਸਿਰ ਧੋਣਾ ਪੈਣਾ। ਸਾਰਿਆਂ ਨੂੰ ਹੁੰਦੀ ਸੀ ਨਾ ਇਹ ਮੁਸੀਬਤ? ਜ਼ਰੂਰ ਕਮੈਂਟ ਕਰਿਓ। ਤੇ ਉਸ ਤੋਂ ਬਾਅਦ ਫਿਰ ਟੀਵੀ ਦੇ ਅੱਗੇ ਬਹਿ ਕੇ ਬਸ ਫਿਰ ਸਾਰਾ ਦਿਨ ਐਤਵਾਰ ਇੰਜੋਏ ਕਰਨਾ। ਪਹਿਲਾਂ ਸਭ ਤੋਂ ਪਹਿਲਾਂ ਸਟਾਰਟ ਹੋ ਜਾਂਦਾ ਸੀ ਚਿੱਤਰਹਾਰ ਰੰਗੋਲੀ, ਜਿਹਦੇ ਵਿੱਚ ਪਹਿਲਾਂ ਪੁਰਾਣੇ ਗਾਣੇ, ਫਿਰ ਉਸ ਤੋਂ ਬਾਅਦ ਨਵੇਂ ਗਾਣਿਆਂ ਦਾ ਇੰਤਜ਼ਾਰ ਅਸੀਂ ਕਰਦੇ ਰਹਿੰਦੇ ਸੀ, ਹਨਾ? ਦੇਖਦੇ ਹਾਂ ਵੀ ਅੱਜ ਕਿਹੜਾ ਗਾਣਾ ਟੌਪ ਤੇ ਆ, ਕਿਹੜਾ ਪਹਿਲੇ ਨੰਬਰ ਤੇ ਆ। ਉਹ ਸ਼ਨੀਵਾਰ ਨੂੰ ਵੀ ਆਉਂਦਾ ਸੀਗਾ ਪਹਿਲਾਂ ਚਿੱਤਰਹਾਰ, ਤੇ ਉਸ ਤੋਂ ਬਾਅਦ ਐਤਵਾਰ ਨੂੰ ਵੀ ਰੰਗੋਲੀ, ਤੇ ਉਸ ਤੋਂ ਬਾਅਦ ਫਿਰ ਮਹਾਭਾਰਤ, ਰਮਾਇਣ, ਚੰਦਰਕਾਂਤਾ। ਸਾਰੇ ਦੇਖਦੇ ਸੀ ਨਾ ਇਹ ਨਾਟਕ? ਸਾਰਿਆਂ ਨੂੰ ਆਪਣੇ ਬਚਪਨ ਦੀ ਯਾਦ ਆ ਗਈ ਹੋਣੀ ਆ, ਕਿਉਂਕਿ ਬਚਪਨ ਤਕਰੀਬਨ ਸਾਰਿਆਂ ਦਾ ਇੱਕੋ ਜਿਹਾ ਜਿਹਾ ਹੁੰਦਾ ਹੈ ਨਾ। ਐਤਵਾਰ ਦਾ ਬਾਹਲਾ ਕਰੇਜ ਹੁੰਦਾ ਸੀ, ਕਿਉਂਕਿ ਸਕੂਲ ਤੋਂ ਇੱਕ ਦਿਨ ਤਾਂ ਛੁੱਟੀ ਹੁੰਦੀ ਸੀ, ਉਸ ਦਿਨ ਆਪਦਾ ਰਿਲੈਕਸ ਫੀਲ ਹੁੰਦਾ ਸੀ ਕਿ ਅੱਜ ਆਪਾਂ ਐਤਵਾਰ ਹੈ, ਅੱਜ ਘਰ ਰਹਾਂਗੇ। ਪਰ ਮੁਸੀਬਤ ਵੱਡੀ ਸਿਰ ਧੋਣ ਦੀ ਹੁੰਦੀ ਸੀ। ਉਸ ਤੋਂ ਬਾਅਦ ਟੀਵੀ ਦੇ ਅੱਗੇ ਬੈਠ ਕੇ ਫਿਰ ਇੰਜੋਏ ਕਰਨਾ ਸਾਰਾ ਦਿਨ, ਸਾਰੇ ਨਾਟਕ ਦੇਖਣੇ, ਕੋਈ ਨਾਟਕ ਨਹੀਂ ਛੱਡਣਾ। ਅਚਾਨਕ ਤੋਂ ਜੇ ਕਿਧਰੇ ਐਵੇਂ ਹੋ ਜਾਂਦਾ ਕਿ ਨਾਟਕ ਚੱਲਦੇ ਚੱਲਦੇ ਬਿਜਲੀ ਦਾ ਕੱਟ ਲੱਗ ਜਾਣਾ, ਓਏ ਹੋਏ ਹੋਏ, ਫੇਰ ਤਾਂ ਪੂਰਾ ਐਤਵਾਰ ਹੀ ਖਰਾਬ ਹੋ ਜਾਂਦਾ ਸੀ, ਹੈ ਨਾ? ਮੂਡ ਹੀ ਆਫ ਹੋ ਜਾਂਦਾ ਸੀ। ਐਦਾਂ ਹੀ ਸ਼ਨੀਵਾਰ ਨੂੰ ਜੇ ਸ਼ਕਤੀਮਾਨ ਆਉਣਾ ਹੁੰਦਾ, ਹਨਾ, ਸ਼ਨੀਵਾਰ ਨੂੰ ਐ ਸ਼ਕਤੀਮਾਨ ਆਉਂਦਾ ਹੁੰਦਾ ਸੀ, ਤੇ ਫਿਰ ਜੇ ਲਾਈਟ ਚਲੀ ਜਾਣੀ, ਉੱਥੇ ਵੀ ਮੂਡ ਖਰਾਬ ਹੋ ਜਾਂਦਾ ਸੀ। ਚਲੋ ਜੀ, ਐਤਵਾਰ ਨੂੰ ਵੀ ਆਉਂਦਾ ਸੀ ਸ਼ਕਤੀਮਾਨ, ਹੈ ਨਾ? ਫਿਰ ਅਸੀਂ ਜਿਨ੍ਹਾਂ ਨੇ ਸ਼ਨੀਵਾਰ ਨੂੰ ਨਹੀਂ ਦੇਖ ਸਕਦੇ ਸੀ, ਉਹ ਫਿਰ ਐਤਵਾਰ ਨੂੰ ਵੀ ਦੇਖਦੇ ਸੀ। ਤੇ ਇਸ ਤਰ੍ਹਾਂ ਸਾਰਾ ਦਿਨ ਸਾਡਾ ਟੀਵੀ ਦੇ ਅੱਗੇ ਲੰਘ ਜਾਂਦਾ ਸੀ। ਤੇ ਫਿਰ ਪਹਿਲਾਂ ਪਤਾ ਹੀ ਹੈ ਤੁਹਾਨੂੰ, ਜਿਸ ਟਾਈਮ ਦੀ ਮੈਂ ਗੱਲ ਕਰ ਰਹੀ ਹਾਂ, ਆਲਮੋਸਟ ਟੀਵੀ ਘੱਟ ਘਰਾਂ 'ਚ ਸੀਗੇ, ਹੈ ਨਾ? ਟਾਵੇਂ ਟਾਵੇਂ ਸੀਗੇ ਹਰ ਇੱਕ ਦੇ ਘਰ। ਅੱਜ ਤਾਂ ਚਲੋ ਐਲ ਈ ਡੀਆਂ ਲੱਗੀਆਂ ਨੇ, ਉਦੋਂ ਤਾਂ ਟੀਵੀ ਵੀ ਕਿਸੇ ਕਿਸੇ ਦੇ ਘਰ ਨਹੀਂ ਹੁੰਦੇ ਸੀ। ਸੋ ਜਿਨ੍ਹਾਂ ਦੇ ਘਰ ਟੀਵੀ ਨਹੀਂ ਹੁੰਦੇ ਸੀਗੇ, ਇੱਕ ਦੂਜੇ ਦੇ ਘਰ ਜਾ ਕੇ ਦੇਖਣਾ। ਉਦੋਂ ਤਾਂ ਮਿਲਵਰਤਨ ਵੀ ਚੰਗਾ ਸੀਗਾ, ਇੱਕ ਇੱਕ ਘਰ 'ਚ ਦਸ ਦਸ ਬੱਚੇ ਬੈਠ ਕੇ ਦੇਖੀ ਜਾਂਦੇ ਸੀ, ਹੈ ਨਾ? ਤੇ ਟੀਵੀ ਦੇ ਮੂਹਰੇ ਸਾਰਿਆਂ ਨੇ ਇਕੱਠੇ ਹੋ ਕੇ ਬਹਿ ਜਾਣਾ। ਜਿਨ੍ਹਾਂ ਦੇ ਟੀਵੀ ਨਹੀਂ ਹੁੰਦਾ ਸੀਗਾ, ਉਹਨਾਂ ਨੇ ਦੂਜਿਆਂ ਦੇ ਘਰ ਚਲੇ ਜਾਣਾ, ਪਰ ਨਾਟਕ ਜ਼ਰੂਰ ਦੇਖਣੇ।
ਫਿਰ ਕਈ ਵਾਰੀ ਐਂ ਹੁੰਦਾ ਸੀਗਾ, ਅੰਟੀਨਾ ਘੁੰਮ ਜਾਣਾ ਜੇ ਹਵਾ ਚੱਲਦੀ, ਫਿਰ ਟੀਵੀ ਦੇ ਵਿੱਚੋਂ ਧਾਰੀਆਂ ਜਿਹੀਆਂ ਆਉਣ ਲੱਗ ਜਾਣੀਆਂ, ਹਨਾ, ਨਾਟਕ ਦਾ ਸਾਰਾ ਮਜ਼ਾ ਖਰਾਬ ਹੋ ਜਾਂਦਾ। ਫਿਰ ਇੱਕ ਬੰਦੇ ਨੇ ਭੱਜ ਕੇ ਜਾਣਾ ਉੱਤੇ, ਛੇਤੀ ਛੇਤੀ ਜਾ ਕੇ ਉਹ ਜਾ ਅੰਟੀਨਾ ਘੁਮਾ ਕੇ ਆ। ਫਿਰ ਉੱਪਰ ਜਾ ਕੇ ਅੰਟੀਨਾ ਘੁਮਾਉਣਾ, ਨੀਚੇ ਵਾਲੇ ਨੂੰ ਪੁੱਛੀ ਜਾਣਾ ਵੀ ਹੋ ਗਿਆ ਠੀਕ। ਤੇ ਜ਼ਿਆਦਾਤਰ ਤਕਰੀਬਨ ਅੱਧੇ ਤੋਂ ਜ਼ਿਆਦਾ ਜਿਹੜੇ ਟੈਲੀਵਿਜ਼ਨ ਹੁੰਦੇ ਸੀਗੇ, ਉਹ ਬਲੈਕ ਐਂਡ ਵਾਈਟ ਹੁੰਦੇ ਸੀ ਪਹਿਲੇ ਜ਼ਮਾਨੇ 'ਚ। ਪਹਿਲਾ ਜ਼ਮਾਨਾ ਕੀ ਆ, ਵੀਹ ਤੀਹ ਸਾਲ ਪਹਿਲਾਂ ਦੀ ਗੱਲ ਕਰ ਰਹੀ ਹਾਂ ਮੈਂ, ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ ਉਦੋਂ ਦੀ ਗੱਲ ਆ। ਤੇ ਬਲੈਕ ਐਂਡ ਵਾਈਟ ਟੀਵੀ ਹੁੰਦੇ ਸੀਗੇ। ਇੱਕ ਤੁਸੀਂ ਦੇਖੇ ਹੋਣੇ ਆ, ਜਿਹੜੇ ਇਹ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਯਾਦ ਹੋਣਾ ਕਿ ਇੱਕ ਉਹ ਟੀਵੀ ਹੁੰਦੇ ਸੀਗੇ ਜਿਨ੍ਹਾਂ ਦਾ ਸ਼ਟਰ ਐ ਬੰਦ ਹੁੰਦਾ ਸੀਗਾ ਦੋਨੋਂ ਪਾਸੋਂ, ਹਨਾ। ਉਹ ਟੀਵੀ ਵੀ ਕਈਆਂ ਨੇ ਦੇਖਿਆ ਹੋਣਾ, ਬਲੈਕ ਐਂਡ ਵਾਈਟ ਹੁੰਦੇ ਸੀ। ਕਈ ਵਾਰੀ ਨਾ ਸ਼ਟਰ ਲਾ ਕੇ ਰੱਖ ਦੇਣਾ, ਜਦੋਂ ਸ਼ਟਰ ਖੋਲ੍ਹਣ ਲੱਗਣਾ ਉਹ ਵਿੱਚ ਹੀ ਅੜ ਜਾਣਾ, ਐਂ ਹੁੰਦਾ ਸੀਗਾ। ਤੇ ਫਿਰ ਉਹ ਬੜੀ ਮੁਸ਼ਕਿਲ ਨਾਲ ਖੁੱਲ੍ਹਦਾ ਸੀਗਾ। ਫਿਰ ਸੋਚਣਾ ਵੀ ਹੁਣ ਇਹ ਬੰਦ ਨਹੀਂ ਕਰਨਾ, ਇਹਨੂੰ ਖੁੱਲ੍ਹਾ ਹੀ ਛੱਡਣਾ। ਸੋ ਉਹ ਸ਼ਟਰ ਵਾਲੇ ਟੀਵੀ ਹੁੰਦੇ ਸੀਗੇ। ਅੱਜ ਕੱਲ੍ਹ ਤਾਂ ਖੈਰ ਉਹਨਾਂ ਦਾ ਰਿਵਾਜ ਹੀ ਨਹੀਂ ਰਿਹਾ, ਹਨਾ। ਅੱਜ ਕੱਲ੍ਹ ਤਾਂ ਸਾਡੇ ਕੋਲ ਐਲ ਈ ਡੀ ਨੇ, ਬਟਨ ਦੱਬਿਆ ਤੇ ਆਪ ਹੀ ਸਾਰਾ ਕੁਝ ਚੱਲ ਪੈਂਦਾ। ਪਰ ਉਹ ਟਾਈਮ ਬਹੁਤ ਵਧੀਆ ਸੀ। ਚਾਹੇ ਬਲੈਕ ਐਂਡ ਵਾਈਟ ਟੀਵੀ ਸੀ, ਪਰ ਸਾਨੂੰ ਇੰਨਾ ਕਰੇਜ ਹੁੰਦਾ ਸੀ ਨਾ ਟੀਵੀ ਦੇਖਣ ਦਾ, ਨਾਟਕ ਦੇਖਣ ਦਾ। ਤੇ ਖਾਸ ਕਰਕੇ ਜਿਹੜੀ ਸ਼ਨੀਵਾਰ ਤੇ ਐਤਵਾਰ ਨੂੰ ਫਿਲਮ ਆਉਂਦੀ ਸੀਗੀ, ਦੋ ਫਿਲਮਾਂ ਆਉਂਦੀਆਂ ਸੀਗੀਆਂ। ਐਤਵਾਰ ਮੇਰੇ ਖਿਆਲ ਚਾਰ ਕੁ ਵਜੇ ਫਿਲਮ ਸਟਾਰਟ ਹੋ ਜਾਂਦੀ ਸੀ। ਫਿਰ ਸਾਰੇ ਕੰਮ ਕੁੰਮ ਖਤਮ ਕਰਕੇ ਫਟਾਫਟ ਆਪਣੇ ਸਕੂਲ ਦੇ ਨਿਬੇੜ ਕੇ ਚਾਰ ਵਜੇ ਫਿਰ ਟੀਵੀ ਅੱਗੇ ਬਹਿ ਜਾਣਾ। ਬਸ ਐਤਵਾਰ ਨੂੰ ਤਾਂ ਇਹ ਸੋਚ ਲਓ ਕਿ ਆਪਣਾ ਕਬਜ਼ਾ ਹੁੰਦਾ ਸੀ ਟੀਵੀ ਤੇ, ਹਨਾ, ਹੋਰ ਤਾਂ ਕਿਸੇ ਨੂੰ ਦੇਖਣ ਹੀ ਨਹੀਂ ਸੀ ਦਿੰਦੇ। ਚਾਰ ਵਜੇ ਫਿਰ ਫਿਲਮ ਦੇਖਣ ਬਹਿ ਜਾਣਾ। ਤੇ ਪਰ ਜੇ ਕਿਸੇ ਦਿਨ ਮੈਚ ਲੱਗ ਜਾਣਾ, ਫਿਰ ਵੀ ਸਾਡਾ ਮੂਡ ਖਰਾਬ ਹੋ ਜਾਂਦਾ ਸੀ ਵੀ ਅੱਜ ਨਾਟਕ ਮਿਸ ਹੋ ਜਾਣਗੇ, ਹੈ ਨਾ। ਫਿਰ ਸਾਈਡ ਜੇ ਬੈਠੇ ਰਹਿਣਾ। ਸੋ ਐਤਵਾਰ ਨਾਲ ਜੁੜੀਆਂ ਬਹੁਤ ਸਾਰੀਆਂ ਯਾਦਾਂ ਨੇ। ਇੱਕ ਦੂਸਰੇ ਦੇ ਘਰ ਚਲੇ ਜਾਣਾ, ਐਤਵਾਰ ਦੀ ਛੁੱਟੀ ਹੁੰਦੀ ਸੀ ਤੇ ਘਰੇ ਵੀ ਖਾਣਾ ਸਪੈਸ਼ਲ ਹੈ ਜਿਹੜਾ ਸਾਡੇ ਲਈ ਬਣਦਾ ਸੀਗਾ। ਨਹੀਂ ਤਾਂ ਅਸੀਂ ਪਰੌਂਠੀਆਂ ਲੈ ਕੇ ਹੀ ਸਕੂਲ 'ਚ ਚਲੇ ਜਾਂਦੇ ਸੀ, ਪਰ ਐਤਵਾਰ ਨੂੰ ਕੁਛ ਸਪੈਸ਼ਲ ਮਿਲਦਾ ਸੀਗਾ ਖਾਣ ਨੂੰ। ਤੇ ਐਤਵਾਰ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਜੁੜੀਆਂ ਹੋਈਆਂ ਨੇ। ਕਈ ਵਾਰੀ ਫਿਰ ਐ ਹੋਣਾ ਕਿ ਐਤਵਾਰ ਨੂੰ ਅਚਾਨਕ ਤੋਂ ਕਿਸੇ ਰਿਸ਼ਤੇਦਾਰ ਦਾ ਘਰ ਆ ਜਾਣਾ, ਕਿਉਂਕਿ ਛੁੱਟੀ ਸਾਰਿਆਂ ਨੂੰ ਹੁੰਦੀ ਆ, ਫਿਰ ਵੀ ਮੂਡ ਖਰਾਬ ਹੋ ਜਾਣਾ ਵੀ ਅੱਜ ਟੀਵੀ ਬੰਦ ਰੱਖਣਾ ਪੈਣਾ, ਰਿਸ਼ਤੇਦਾਰਾਂ ਕੋਲ ਬਹਿਣਾ ਪੈਣਾ, ਹੈ ਨਾ। ਸੋ ਸਾਨੂੰ ਤਾਂ ਸਿਰਫ ਟੀਵੀ ਦੇਖਣ ਤੱਕ ਮਤਲਬ ਹੁੰਦਾ ਸੀ ਵੀ ਸਾਡਾ ਕਿਤੇ ਚੰਦਰਕਾਂਤਾ ਨਾ ਮਿਸ ਹੋ ਜੇ, ਸਾਡੀ ਕਿਤੇ ਰਮਾਇਣ ਮਹਾਭਾਰਤ ਨਾ ਮਿਸ ਹੋ ਜੇ, ਹੈ ਨਾ, ਸਾਡੀ ਰੰਗੋਲੀ ਨਾ ਮਿਸ ਹੋ ਜੇ। ਸਾਨੂੰ ਤਾਂ ਟੀਵੀ ਤੱਕ ਮਤਲਬ ਸੀਗਾ, ਕਿਤੇ ਸਾਨੂੰ ਫਿਲਮ ਦੇਖਣੀ ਨਾ ਮਿਸ ਹੋ ਜੇ। ਇਸ ਕਰਕੇ ਰਿਸ਼ਤੇਦਾਰਾਂ ਦੇ ਕੋਲ ਵੀ ਘੱਟ ਵੱਧ ਹੀ ਬਹਿੰਦੇ ਸੀਗੇ। ਸਾਨੂੰ ਤਾਂ ਸਿਰਫ ਖੇਡਣ 'ਚ ਧਿਆਨ ਜਾਂ ਟੀਵੀ 'ਤੇ ਧਿਆਨ ਹੁੰਦਾ ਸੀ। ਸੋ ਐਤਵਾਰ ਦਾ ਦਿਨ ਹੈ ਜਿਹੜਾ ਸਾਡੇ ਲਈ ਸਭ ਤੋਂ ਵਧੀਆ, ਸਭ ਤੋਂ ਇੰਪੋਰਟੈਂਟ ਹੁੰਦਾ ਸੀ ਤੇ ਫੁੱਲ ਮਸਤੀ ਵਾਲਾ ਡੇ ਹੁੰਦਾ ਸੀ ਸਾਡੇ ਲਈ ਐਤਵਾਰ। ਸਭ ਤੋਂ ਵੱਡੀ ਇਹ ਗੱਲ ਹੁੰਦੀ ਸੀ ਕਿ ਅੱਜ ਸਾਨੂੰ ਸਕੂਲੇ ਨਹੀਂ ਜਾਣਾ ਪੈਣਾ।
ਇਹ ਸਾਡੇ ਲਈ ਇੱਕ ਬਹੁਤ ਵੱਡੀ ਖੁਸ਼ੀ ਦੀ ਗੱਲ ਹੁੰਦੀ ਸੀ। ਪਰ ਜੇ ਗੱਲ ਕਰੀਏ ਅੱਜ ਦੀ ਕਿ ਅੱਜ ਐਤਵਾਰ ਸਾਡਾ ਕਿਵੇਂ ਦਾ ਹੁੰਦਾ, ਅੱਜ ਸਾਡੇ ਲਈ ਸਭ ਤੋਂ, ਮੈਂ ਕਹਿ ਦਿੰਨੀ ਆ, ਜਿਹੜਾ ਮੁਸੀਬਤ ਵਾਲਾ ਦਿਨ ਹੁੰਦਾ ਨਾ, ਐਤਵਾਰ ਹੁੰਦਾ। ਕਿਉਂਕਿ ਅੱਜ ਜਦੋਂ ਅਸੀਂ ਘਰ ਰਹਿੰਦੇ ਹਾਂ ਐਤਵਾਰ ਨੂੰ, ਕਿਉਂਕਿ ਬਾਕੀ ਡੇ ਅਸੀਂ ਬਿਜੀ ਹੁੰਦੇ ਹਾਂ ਕੰਮ 'ਚ, ਕੋਈ ਆਫਿਸ 'ਚ ਜਾਂਦਾ, ਕੋਈ ਆਪਣੇ ਬਿਜ਼ਨਸ 'ਚ ਕੰਮਾਂ 'ਚ ਰੁੱਝੇ ਰਹਿੰਦੇ ਹਾਂ। ਜਦੋਂ ਐਤਵਾਰ ਨੂੰ ਸਾਨੂੰ ਘਰ ਰਹਿਣਾ ਪੈਂਦਾ, ਫਿਰ ਸਾਨੂੰ ਇਹ ਹੁੰਦਾ ਵੀ ਓਹੋ, ਸਵੇਰੇ ਤਾਂ ਐਤਵਾਰ ਹੈ, ਕਿਉਂਕਿ ਏਡੀ ਵੱਡੀ ਲਿਸਟ ਕੰਮਾਂ ਦੀ ਪਹਿਲਾਂ ਹੀ ਸਾਡੇ ਸਾਹਮਣੇ ਹੁੰਦੀ ਆ ਕਿ ਐਤਵਾਰ ਨੂੰ ਇਹ ਕਰਨਾ, ਉਹ ਕਰਨਾ, ਉਹ ਕਰਨਾ, ਉਹ ਕਰਨਾ। ਸੋ ਸਾਡੇ ਸੰਡੇ ਦਾ ਇਸ ਹੁਣ ਤਾਂ ਮਜ਼ਾ ਹੀ ਖਰਾਬ ਹੋ ਜਾਂਦਾ। ਇਸ ਵਾਰੀ ਸੰਡੇ ਨੂੰ ਨਾ ਤਾਂ ਅਸੀਂ ਟੀਵੀ ਅੱਗੇ ਬਹਿ ਸਕਦੇ ਹਾਂ ਸਾਰਾ ਦਿਨ ਤੇ ਨਾ ਕਿਤੇ ਇੰਜੋਏ ਹੁੰਦਾ ਸਾਡਾ ਚੱਜ ਤਰ੍ਹਾਂ। ਬਸ ਅਸੀਂ ਸਾਰਾ ਦਿਨ ਆਪਣੇ ਕੰਮਾਂ ਕਾਰਾਂ 'ਚ ਬਿਜੀ ਰਹਿੰਦੇ ਹਾਂ। ਵੱਧ ਤੋਂ ਵੱਧ ਕੀ, ਅਸੀਂ ਬਹਿ ਕੇ ਆਪਣਾ ਫੋਨ ਚਲਾ ਲੈਂਦੇ ਹਾਂ ਐਤਵਾਰ ਨੂੰ, ਹੈ ਨਾ? ਜਦੋਂ ਸਾਰੇ ਕੰਮਾਂ ਤੋਂ ਅਸੀਂ ਵਿਹਲੇ ਹੁੰਦੇ ਹਾਂ, ਫਿਰ ਅਸੀਂ ਆਪਣਾ ਫੋਨ ਲੈ ਕੇ ਬਹਿ ਜਾਂਦੇ ਹਾਂ। ਅੱਜ ਕੱਲ੍ਹ ਤਾਂ ਟੀਵੀ ਦਾ ਸੁੱਚ ਵੀ ਸਾਰਾ ਦਿਨ ਔਨ ਨਹੀਂ ਕਰਦੇ ਅਸੀਂ ਐਤਵਾਰ ਨੂੰ। ਸੋ ਜਿਹੜਾ ਬਚਪਨ ਦਾ ਐਤਵਾਰ ਆ ਤੇ ਹੁਣ ਦਾ ਐਤਵਾਰ ਆ, ਉਹਦੇ ਵਿੱਚ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ। ਪਹਿਲਾਂ ਐਤਵਾਰ ਨੂੰ ਅਸੀਂ ਫੁੱਲ ਮਜ਼ਾ ਕਰਦੇ ਸੀ, ਹੁਣ ਐਤਵਾਰ ਨੂੰ ਅਸੀਂ ਪੂਰਾ ਡੇ ਮੁਸੀਬਤ ਦੇ ਵਿੱਚ ਲੰਘਾਉਂਦੇ ਹਾਂ। ਸਾਰੇ ਘਰ ਦੇ ਕੰਮਕਾਰ ਕਰਨੇ ਪੈਂਦੇ ਨੇ। ਸਵੇਰ ਤੋਂ ਸ਼ਾਮ ਹੋ ਜਾਂਦੀ ਆ, ਪਰ ਸਾਡੇ ਕੰਮਕਾਰ ਫੇਰ ਵੀ ਰਹਿ ਜਾਂਦੇ ਆ। ਫਿਰ ਅਸੀਂ ਸੋਚ ਲੈਂਦੇ ਆ ਵੀ ਚੱਲ ਕੋਈ ਨਾ, ਹੁਣ ਜਿਹੜੇ ਰਹਿ ਗਏ ਇਹ ਹੁਣ ਅਗਲੇ ਐਤਵਾਰ ਦੇਖਾਂਗੇ। ਇਹ ਗੱਲਾਂ ਸਹੀ ਨੇ ਨਾ? ਤੁਸੀਂ ਸਾਰੇ ਇਹ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਜਿਨ੍ਹਾਂ ਦਾ ਐਤਵਾਰ ਐਵੇਂ ਦਾ ਲੰਘਦਾ ਜਿਵੇਂ ਕਿ ਮੈਂ ਦੱਸਿਆ। ਹੁਣ ਜਿਹੜੇ ਸਾਡੇ ਦੋਸਤ ਕਈ ਬਾਹਰਲੇ ਦੇਸ਼ਾਂ 'ਚ ਵੀ ਚਲੇ ਗਏ, ਹੈਨਾ, ਤੇ ਉਹ ਵੀ ਵਿਚਾਰੇ ਸਾਰਾ ਹਫਤਾ ਪਹਿਲਾਂ ਤਾਂ ਕੰਮਕਾਰ 'ਚ ਬਿਜੀ ਹੁੰਦੇ ਆ, ਸੈਟਰਡੇ ਇੰਜੋਏ ਕਰਦੇ ਨੇ, ਹਨਾ, ਆਪਣਾ ਜਦੋਂ ਉਹਨਾਂ ਨੂੰ ਖੁੱਲ੍ਹਾ ਜਿਹਾ ਟਾਈਮ ਮਿਲਦਾ। ਪਰ ਉਦੋਂ ਵੀ ਕਾਫੀ ਜਿਹੜੇ ਘਰ ਦੇ ਕੰਮ ਹੁੰਦੇ ਨੇ ਨਾ, ਉਹ ਉਦੋਂ ਸਾਡੇ ਪੈਂਡਿੰਗ ਰੱਖੇ ਹੁੰਦੇ ਨੇ। ਅੱਜ ਕੱਲ੍ਹ ਸਾਨੂੰ ਇੰਨਾ ਰਿਲੈਕਸ ਹੋਣ ਨੂੰ ਮਿਲਦਾ ਹੀ ਨਹੀਂ ਟਾਈਮ, ਜਿਵੇਂ ਕਿ ਪਹਿਲਾਂ ਬਚਪਨ ਦੇ ਐਤਵਾਰ ਨੂੰ ਹੁੰਦੇ ਸੀ। ਬਚਪਨ ਵਾਲਾ ਐਤਵਾਰ ਕਦੇ ਨਹੀਂ ਭੁੱਲਦਾ, ਕਿਸੇ ਨੂੰ ਨਹੀਂ ਭੁੱਲਦਾ। ਉਹ ਸ਼ਕਤੀਮਾਨ, ਉਹ ਚੰਦਰਕਾਂਤਾ, ਰਮਾਇਣ, ਮਹਾਭਾਰਤ, ਰੰਗੋਲੀ, ਫਿਲਮ, ਉਹ ਸਾਰਿਆਂ ਨੂੰ ਯਾਦ ਨੇ। Thank you so much video watch ਕਰਨ ਲਈ। ਲਾਈਕ ਕਮੈਂਟ ਕਰ ਦਿਓ। ਮੈਂ ਤੁਹਾਡੀ Babbalkaur ਤੇ ਮੈਨੂੰ ਇੰਸਟਾ ਤੇ ਫੋਲੋ ਕਰ ਲਓ ਜੀ, Babbalkaur ਤੇਰਾਂ ਤੇਰਾਂ ਮੇਰੀ ਆਈਡੀ ਆ। ਸਨੈਪਚੈਟ ਆਈਡੀ ਹੈਗੀ ਆ Babbalkaur ਦੋ ਜ਼ੀਰੋ ਦੋ ਦੋ ਤੇ ਆਪਣਾ YouTube channel ਹੈ Babbalkaur, Facebook page Babbalkaur and ਦੇਸੀ ਕੁੜੀ ਦੀਆਂ ਦੇਸੀ ਗੱਲਾਂ ਤਾਂ ਤੁਸੀਂ ਸੁਣਦੇ ਹੀ ਰਹਿੰਦੇ ਹੋ। ਸੋ ਸਾਰੇ ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ। ਇੱਦਾਂ ਹੀ ਘੈਂਟ ਘੈਂਟ ਗੱਲਬਾਤ ਲੈ ਕੇ ਤੁਹਾਨੂੰ ਮਿਲਦੇ ਰਹਾਂਗੇ। Thank you so much, ਸਤਿ ਸ਼੍ਰੀ ਅਕਾਲ।